ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ। ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ, ਫਿਰ ਗੁਰਦਾਸ ਮਾਨ ਗਾਉਣੋਂ ਹਟ ਜੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ। ਨਾਗਪੁਰ ਤੋਂ ਸੰਤਰੇ ਆਉਂਦੇ ਨੇ। ਇਹ ਮੁੱਦੇ ਨੇ ਪੰਜਾਬ ਦੇ। ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲ ਚੜਾਣੀ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ, ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਿਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਂ ਇੱਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜੇ ਜਿਹੜੇ ਜਿਹੜਾ ਸੰਗਮਰਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ, ਤੇ ਬੰਬੇ ਤੋਂ ਬੁਲਾ ਕੇ ਦੀਪਿਕਾ ਪਾਦੁਕੋਨ ਨੂੰ ਸੱਤ ਕਰੋੜ ਰੁਪਏ ਵਰਲਡ ਕੱਪ 'ਚ ਪੰਜ ਮਿੰਟ ਦਾ ਬਠਿੰਡੇ ਦਿੱਤਾ ਸੀ। ਹਜੇ ਸੁਖਬੀਰ ਸਰਾਮਾ ਹੋਰੀ ਫਿਰਦੇ ਨੇ, ਸਾਨੂੰ ਪੈਸੇ ਤਾਂ ਦੇ ਦਿਓ ਕਬੱਡੀ ਵਾਲੇ, ਉਹਨਾਂ ਨੂੰ ਮਿਲੇ ਨਹੀਂ ਹਜੇ, ਉਹ ਨਹੀਂ ਦਿਖਦੇ। ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਤੇ ਚਿੱਟੇ ਨਾਲ, ਸਰਿੰਜਾਂ ਨਾਲ, ਉਹ ਨਹੀਂ ਦਿਖਦੇ। ਉਹ ਵਧੀਆ ਨੇ, ਉਹ ਚੰਗੇ ਨੇ। ਭਗਵੰਤ ਮਾਨ ਮਾੜਾ ਹੋ ਗਿਆ ਬਸ, ਕਿਉਂਕਿ ਆਮ ਘਰਾਂ ਦੇ ਜਵਾਕਾਂ ਨੂੰ ਨਹੀਂ ਜਰਦੇ। ਆਮ ਘਰਾਂ ਦੇ ਜਵਾਕ ਜਵਾਕ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ, ਇਹ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾ ਦਿਓ, ਉਹ ਤੋਂ ਬੁਲਵਾ ਲਓ ਗਲਤ ਮਲਤ। ਸੋ ਮੈਂ ਕਈ ਦਿਨਾਂ ਦਾ ਮੈਂ ਕਹਿੰਦਾ ਕਾਹਨੂੰ ਬੋਲਣਾ, ਕਾਹਨੂੰ ਯਾਰ, ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੋਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀਹ ਤੇ ਚੜ ਰਿਹਾ ਸੀ, ਤੁਸੀਂ ਲੀਹ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਤੁਸੀਂ ਬੇੜੀ 'ਚ ਵੱਟੇ ਪਾ ਰਹੇ ਸੀ ਜਿਸ ਵੇਲੇ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਆ ਪੰਜ ਸੱਤ ਤਾਂ ਹੈਗੇ ਹੀ ਨੇ, ਮੈਂ ਜ਼ਿਆਦਾ ਸੁਣਦਾ ਨਹੀਂ ਹੈਗਾ, ਮੈਨੂੰ ਤਾਂ ਕੋਈ ਕੋਈ ਨਾ ਕੋਈ ਭੇਜ ਦਿੰਦਾ, ਮੈਂ ਕਿਹਾ ਕੋਈ ਗੱਲ ਨਹੀਂ। ਐਂ ਜੇ ਹਾਥੀ ਹਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉੱਥੇ ਹੀ ਰਹਿ ਜੇ, ਇੱਕੋ ਗਲੀ 'ਚ ਹੀ ਉਹ ਤੁਰਿਆ ਜਾਂਦਾ ਰਹਿੰਦਾ, ਬਾਕੀ ਆਪਦਾ ਆਪਦੀ ਉਹਨਾਂ ਦੀ ਹੱਦ ਹੁੰਦੀ ਉਹ ਮੁੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇ ਏਰੀਏ ਚਲੇ ਗਏ ਉਹ ਫਾੜ ਦੇਣਗੇ। ਸੋ ਇਸ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੇ ਆਪਣੇ ਜਵਾਕ ਨੇ, ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ, ਸੋਲਾਂ ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ, ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਇੱਕ ਗਲਤੀ ਕਰਕੇ ਦੂਜੀ ਕਰੇ, ਤੀਜੀ ਕਰੇ, ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ। ਸੋ ਮੈਨੂੰ ਚੰਗਾ ਲੱਗਿਆ ਅੱਜ ਰਾਮਪੁਰੇ ਫੂਲ ਚ ਆਇਆ। ਕੁਝ ਮੰਗਾਂ ਨੇ, ਲੋਕਲ ਵੀ ਮੰਗਾਂ ਨੇ, ਕੋਈ ਰਜਿਸਟਰੀਆਂ ਬੰਦ ਹੋਈਆਂ, ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ ਸੱਤ ਸੌ ਤਰੇਹਠ ਨੰਬਰ ਕੋਈ ਨਾ, ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ। ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਯਾਰ ਪਰਾਂ ਮੂੰਹ ਕਰਕੇ ਇੱਧਰ ਨੂੰ ਬੈ ਖੜ ਜਾ, ਇੱਧਰੋਂ ਕੌਣ ਆਉਂਦਾ ਹੈ, ਤੂੰ ਮੇਰੇ ਵੱਲ ਦੇਖ ਜੇ ਦੇਖਣਾ।
ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ, ਇਹ ਵਿਚਾਰਿਆਂ ਨੇ ਡਿਊਟੀਆਂ ਐ ਲਾ ਦਿੰਦੇ ਨੇ, ਪਰਾਂ ਨੂੰ ਮੂੰਹ ਕਰ ਲਈ, ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਬਸ ਉਹਨੂੰ ਫੜ ਲਓ, ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ, ਕਾਂ ਆਪਦੇ ਬੱਚੇ ਨੂੰ ਦੱਸਣ ਲੱਗ ਗਿਆ, ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ, ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ, ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ, ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ, ਕਿਉਂਕਿ ਰੋੜਾ ਚੱਕਦਾ ਹੁੰਦਾ ਹੈ। ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ 'ਚ ਹੋਵੇ ਫੇਰ ਬਸ, ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ, ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੂੰ ਸਭ ਕੁਝ ਜਾਣਦਾ ਹੀ ਹੈ ਫਿਰ। ਸੋ ਜਿਉਂਦੇ ਵਸਦੇ ਰਹੋ। ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ, ਸੱਥਾਂ ਬਹਿ ਕੇ ਠਹਾਕੇ ਲਾਉਣ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿਣਤਾ, ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ। ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਫਿਕਰ ਖਾ ਕੇ ਕੀ ਕਰਾਂਗੇ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਵੀ ਬੰਦਾ ਦੱਸ ਦੇ ਵੀ ਇੱਕ ਰੁਪਈਆ ਲੱਗਿਆ ਹੋਵੇ। ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ, ਕਹਿੰਦੇ ਮੈਡਮ ਵੀ ਦਸ ਲੱਖ ਚੋਂ ਮੈਨੂੰ ਇੱਕ ਲੱਖ ਘੱਟ ਲੱਗਦਾ, ਗਿਣਦੀ ਵੀ ਨਹੀਂ ਸੀ, ਇੰਨਾ ਤਜਰਬਾ ਸੀ। ਉਹ ਚੋਂ ਇੱਕ ਟੈਚੀ ਇੱਧਰ ਦੇਤਾ ਹੋਣਾ, ਇਹ ਬੋਲਣ ਲੱਗ ਗਏ, ਬਸ ਗੱਲ ਨਹੀਂ ਬਾਤ ਨਹੀਂ, ਟੈਚੀ ਚੱਲਦੇ ਨੇ, ਉੱਥੇ ਨਹੀਂ ਵੰਡੇ ਹੜ੍ਹਾਂ ਵੇਲੇ। ਉਹ ਸਰਪੰਚ ਉਹ ਲਾ ਆਇਆ ਇੱਧਰ ਸਰਪੰਚ ਆ ਚੱਕ ਇੰਨੇ, ਬਾਅਦ ਚ ਕਹਿੰਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਓ, ਲਿਆ ਵੀ ਸਰਪੰਚ ਵਾਪਸ ਦੇ, ਐ ਚੱਲੀ ਗਿਆ। ਪਹਿਲਾਂ ਹੀ ਦੱਸਿਆ ਹੁੰਦਾ ਸੀ ਉਹ ਲਾਲ ਜੀ ਪੱਗ ਵਾਲਾ ਸਰਪੰਚ ਖੜਾ, ਉਹਨੂੰ ਫੜਾ ਦੇ ਜੀ, ਉਹਦੇ ਨਾਲ ਸਾਡੀ ਗੱਲ ਹੋਈ ਹੋਈ ਹੈ, ਬਾਅਦ ਚ ਗੱਡੀ 'ਚ ਬਹਿ ਜਾਊਗਾ ਉਹ। ਹੋਰ ਇੰਨੇ ਗੱਥੇ ਕਿਤੇ ਆਪਦੇ ਵੰਡੇ ਆ? ਦੱਸੋ ਮੈਨੂੰ। ਸੁੱਖ ਬਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ? ਡੱਬ ਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ? ਜਿੰਨੇ ਇਹਨਾਂ ਦੇ ਬਿਜ਼ਨਸ ਚੱਲਦੇ ਆ ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਹਿਬ। ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਊਂ, ਡੀਜ਼ਲ ਤੇਲ ਵੰਡੂੰਗਾ, ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ ਇੰਨਾ ਤੇਲ ਕਢਾ ਦਿਓ, ਇੰਨੇ ਤੇਲ ਦੀਆਂ ਪਰਚੀਆਂ ਬਣਾ ਦਿਓ। ਸਾਡੇ ਹੀ ਸਿਰ ਸਾਡੀਆਂ ਹੀ ਜੁੱਤੀਆਂ ਯਾਰ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ, ਲੈ ਲਿਓ। ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ, ਉਹ ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਉਹੀ ਨੇ। ਕਿਤੇ ਆਪਦੇ ਇਹ ਇਹਨਾਂ ਦੀਆਂ ਜੇਬਾਂ ਬਾਨਵੇਂ ਨੇ, ਉਹਦੇ 'ਚ ਪੈਸੇ ਜਾ ਸਕਦੇ ਨੇ, ਨਿਕਲਦੇ ਨਹੀਂ ਹੈਗੇ। ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੁੰਦਾ ਜਾਂਦਾ ਹੈ, ਕਿਉਂਕਿ ਖੁਰਾਕ ਆਪ ਖਾਣ ਲੱਗ ਜਾਂਦਾ ਸਰੀਰ ਉਹਦਾ।
ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ, ਉਹਨਾਂ ਤੋਂ ਵੀ ਬਚਿਓ, ਬੜਾ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੋਣਾ ਹੈ। ਸਾਢੇ ਸਤਾਰਾਂ ਸਾਲ ਦੇ ਨੂੰ ਉਹ ਕੁਰਸੀ ਦੇਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਰਹਿੰਦੀ ਹੈ। ਭਗਵੰਤ ਮਾਨ ਬਣਾਤਾ ਸੀ ਸਾਢੇ ਸਤਾਰਾਂ ਸਾਲ ਦਾ, ਉਦੋਂ ਵੱਡਾ ਤਾਂ ਬਣ ਹੀ ਨਹੀਂ ਸਕਦਾ ਮੈਂ। ਮੁੱਖ ਮੰਤਰੀ ਤਾਂ ਫਿਰ ਵੀ ਇੱਕ ਪੰਜਾਬ ਦਾ, ਇੱਕ ਪੰਜਾਬ ਦਾ ਦਾਇਰਾ ਹੈ। ਭਗਵੰਤ ਮਾਨ ਤਾਂ ਸਾਰੀ ਦੁਨੀਆ ਦੇ ਪੰਜਾਬੀਆਂ ਦਾ। ਪੈਸੇ ਕਮਾਉਣੇ ਹੁੰਦੇ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰ ਫੇਲ ਹੋ ਗਿਆ, ਉੱਧਰ ਆ ਗਿਆ। ਪੈਸੇ ਕਮਾਉਣੇ ਉਧਰੋਂ ਕਮਾ ਲੈਂਦੇ ਜੀ। ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ, ਲੋਕਾਂ ਨੇ ਇੰਨਾ ਕੁਝ ਦਿੱਤਾ, ਪੰਜਾਬ ਦੇ ਲੋਕਾਂ ਨੇ, ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ? ਇਹ ਮੇਰਾ ਟੀਚਾ ਹੈ। ਮੈਨੂੰ ਕੋਈ ਮੁੱਖ ਮੰਤਰੀ, ਦੁੱਖ ਮੰਤਰੀ, ਮੈਨੂੰ ਕੋਈ ਇਦਾਂ ਦਾ ਉਹ ਨਹੀਂ। ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ। ਵਾਰੀ ਆਊਗੀ, ਸਾਡੀ ਵਾਰੀ ਆਊਗੀ। ਤੁਹਾਡੀਆਂ ਵਾਰੀਆਂ ਤੋਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ। ਓਕੇ ਜੀ, ਤਜਰਬਾ ਨਹੀਂ ਪਹਿਲਾਂ ਕਹਿੰਦੇ। ਮੈਂ ਕਿਹਾ ਤਜਰਬੇਕਾਰਾਂ ਤੋਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ। ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ, ਕਿਸੇ ਨੇ ਟੋਲ ਟੈਕਸ ਲਾਤੇ, ਕਿਸੇ ਨੇ ਢਾਬਿਆਂ ਢੂਬਿਆਂ ਦਾ ਤਜਰਬਾ ਕਰ ਲਿਆ। ਸੋ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ। ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ। ਹੁਣ ਕਿਤੇ ਥੋੜੀ ਜਿਹੀ ਠੱਲ ਪਈ ਹੈ, ਹੁਣ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਦਾਖਲੇ ਵਧੇ ਨੇ। ਬੱਚਿਆਂ ਨੂੰ ਇੱਥੇ ਹੀ ਪੜ੍ਹਾਈਏ, ਇੱਥੇ ਹੀ ਰੱਖੀਏ। ਆਪਣੇ ਵਧੀਆ ਵਧੀਆ ਦਿਮਾਗ ਉੱਧਰ ਜਾ ਰਹੇ ਨੇ, ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਕਰਦੇ ਆ। ਇੱਥੇ ਵਧੀਆ ਨੌਕਰੀਆਂ ਕਰ ਲਈਏ। ਕੰਮਕਾਰ ਸਿੱਖਣ ਦਾ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ। ਸਕਿੱਲ ਸਿਖਾਈਏ ਉਹਨਾਂ ਨੂੰ, ਕੋਈ ਮਹਾਰਤ, ਕਲਾ ਸਿਖਾਈਏ। ਪਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ, ਕੋਈ ਨਾ ਕੋਈ ਕਲਾ ਦਿੱਤੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ, ਪਰ ਮੈਂ ਕਿਹਾ ਸੀ ਮੇਰੇ ਉਦਘਾਟਨ ਦੀ ਵੇਟ ਨਾ ਕਰਿਓ, ਚਲਾ ਦਿਓ ਪੁਲ ਨੂੰ। ਤੇ ਹੁਣ ਵੀ ਆਪਾਂ ਪੁਲ ਰੋਕ ਕੇ ਖੜਿਆ ਵੈਸੇ, ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾਭਾ ਮੰਡੀ ਤੱਕ ਦਾ ਸਫ਼ਰ ਜਿਹੜਾ ਉਹ ਸ਼ਾਰਟ ਕਰੀਏ। ਬਾਕੀ ਮੀਡੀਆ ਵਾਲੇ ਸਾਡੇ ਵੀਰ ਖੜੇ ਨੇ, ਸਾਰੇ ਦੋਸਤ ਮਿੱਤਰ ਨੇ, ਬਠਿੰਡਾ ਵਾਲੇ, ਰਾਮਪੁਰੇ ਫੂਲ ਵਾਲੇ, ਪੁੱਚੋ ਵਾਲੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਾਣਾ, ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ, ਇਕੱਲੇ ਐਲਾਨ ਨਹੀਂ।
ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ। ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ ਤਿੰਨ ਸਾਲ ਪਹਿਲਾਂ, ਤਾਂ ਮਜ਼ਾਕ ਉਡਾਉਂਦੇ ਸੀ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਲੈ ਕਹਿੰਦੇ ਕਿਵੇਂ ਹੋ ਜਾਊਗਾ? ਆਉਂਦਾ ਨਾ ਬਿਜਲੀ ਵੀ ਹੁੰਦੀ ਹੈ, ਨਾਲ ਕੱਸੀ ਦਾ ਪਾਣੀ ਵੀ ਆਉਂਦਾ, ਬੱਲਬ ਜਗ ਜਗਦਾ ਹੁੰਦਾ। ਮੈਨੂੰ ਵੀਡੀਓ ਆਈਆਂ ਬਹੁਤ, ਕਹਿੰਦੇ ਮੋਟਰ ਨਹੀਂ ਚਲਾਉਂਦੇ, ਕਹਿੰਦੇ ਆ ਆਈ ਜਾਂਦਾ ਦਾਇਆਂ ਦਾਇਆਂ ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ। ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਿਤੇ ਖਬਰ ਆਈ ਇਦਾਂ ਦੀ। ਸਤਾਈ ਸਤਾਈ ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, ਸਤਾਈ ਸਤਾਈ ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, ਦੋ ਚਾਰ ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ ਆਪਣੇ। ਇਹ ਨੀਤਾਂ ਨੂੰ ਮੁਰਾਦਾਂ ਨੇ ਜੀ। ਤੁਸੀਂ ਚੰਗੇ ਲੋਕ ਹੋ, ਤੁਸੀਂ ਦੇਸ਼ ਭਗਤ ਬੰਦੇ ਹੋ, ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ, ਤੁਸੀਂ ਟੈਕਸ ਵੀ ਦਿੰਦੇ ਹੋ।